ਤਾਰਾਂ ਨੰਗੀਆਂ ਨੇ, ਹਜੇ ਵੀ ਨੰਗੀਆਂ ਨੇ।
ਕੋਈ ਤਾਰ ਨੰਗੀ ਨਹੀਂ, ਜਿਹੜੀ ਨੰਗੀ ਹੋਊ ਚ ਕਰੰਟ ਨਹੀਂ ਹੋਊਗਾ, ਚੈੱਕ ਕਰਾ ਸਕਦਾ ਜੀ।
ਲਾਈਟਾਂ ਚੱਲ ਰਹੀਆਂ ਉਸ ਤੋਂ।
ਸਰ, ਮੈਂ ਕਿਹਾ ਮੈਂ ਚੈੱਕ ਕਰਾਉਂਗਾ ਜੀ ਉੱਥੇ, ਮੈਂ ਚੈੱਕ ਕਰਾਉਂਗਾ ਤੁਹਾਨੂੰ।
ਉਸ ਤਾਰ ਤੇ
ਤੁਸੀਂ ਦੱਸੋ ਕਿਹੜੀ ਤਾਰ ਤੇ ਆ, ਮੈਂ ਚੈੱਕ ਕਰਾਉਣਾ ਹੁਣੀ ਵੀ ਉਹ 'ਚ ਕਰੰਟ ਹੈਗਾ। ਹਾਂ।
ਉਸ ਤਾਰ ਤੇ ਲਾਈਟਾਂ ਹੁਣ ਜਗ ਰਹੀਆਂ ਨੇ, ਇੱਕ ਪਾਸੇ ਨੰਗੀਆਂ।
ਜੀ। ਸਰ, ਮੈਂ ਉਹੀ ਦੱਸ ਰਿਹਾ, ਉਸ ਤਾਰ ਤੇ ਤੁਸੀਂ ਕਹਿੰਦੇ ਹੋ ਵੀ ਉੱਥੇ ਤਾਰਾਂ ਨੰਗੀਆਂ ਨੇ। ਤੁਸੀਂ ਉਹ ਮੈਨੂੰ ਤਾਰ ਕੋਲੇ ਲੈ ਕੇ ਚੱਲੋ, ਮੈਂ ਤੁਹਾਨੂੰ ਹੁਣੀ ਚੈੱਕ ਕਰਾਉਂਗਾ ਵੀ ਉਹ 'ਚ ਕਰੰਟ ਹੈਗਾ ਕਿ ਨਹੀਂ ਹੈਗਾ।
ਪਿਛਲੇ ਦਿਨੀ ਇੱਕ ਖਬਰ ਲੱਗੀ ਸੀਗੀ ਕਿ ਅ, ਇੱਥੇ ਜਦੋਂ ਮੀਂਹ ਪਿਆ ਸੀਗਾ, ਗੜੇ ਪਏ ਸੀਗੇ, ਤਾਂ ਉਸ ਸਮੇਂ ਜਿਹੜੀਆਂ ਦੁਕਾਨਾਂ 'ਚ ਕਰੰਟ ਆ ਗਿਆ ਸੀਗਾ ਤੇ ਇੱਕ ਇਹ ਵੀ ਦੱਸਿਆ ਗਿਆ ਸੀਗਾ ਵੀ ਇੱਕ ਵਿਅਕਤੀ ਨੂੰ ਜਿਹੜਾ ਸਿਵਲ ਹਸਪਤਾਲ 'ਚ ਵੀ ਅ, ਲਿਜਾਇਆ ਗਿਆ ਸੀਗਾ, ਜਿੱਥੇ ਡਾਕਟਰਾਂ ਨੇ ਵੀ ਦੱਸਿਆ ਸੀ ਕਿ ਮੇਲੇ ਦੌਰਾਨ ਇਸ ਨੂੰ ਕਰੰਟ ਲੱਗਿਆ ਤੇ ਪਰ ਹਾਲਤ ਇਹਦੀ ਸਥਿਰ ਹੈਗੀ। ਇਸ ਨੂੰ ਦੇਖਦਿਆਂ ਗਾ ਜਿਹੜੇ ਲੋਕ ਹੈਗੇ ਉੱਥੇ ਜਾਣ ਤੋਂ ਪਰਹੇਜ਼ ਕਰ ਰਹੇ ਹੈਗੇ। ਅੱਜ ਵੀ ਦੇ ਦੇਖਿਆ ਗਿਆ ਹੈਗਾ, ਅੱਜ ਵੀ ਨੰਗੀਆਂ ਤਾਰਾਂ ਉਵੇਂ ਦੇਖੀਆਂ ਗਈਆਂ, ਪਰ ਜਿਹੜੇ ਇੱਥੋਂ ਦੇ ਮਾਲਕ ਹੈਗੇ, ਮੇਲੇ ਦੇ ਓਨਰ ਹੈਗੇ, ਉਹਨਾਂ ਵੱਲੋਂ ਕਿਹਾ ਗਿਆ ਹੈਗਾ ਕਿ ਕਿ ਉਹਨਾਂ 'ਚ ਕਰੰਟ ਨਹੀਂ। ਪਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਉਹਦੇ ਨਾਲ ਲੱਗਮੀ ਟਿਊਬ ਚੱਲ ਰਹੀ ਹੈ, ਬੱਲਬ ਚੱਲ ਰਿਹਾ, ਉਸੇ ਤਾਰ ਤੇ ਚੱਲ ਰਿਹਾ। ਜੇ ਉਹਦੇ 'ਚ ਕਰੰਟ ਨਹੀਂ ਤਾਂ ਉਹ ਅ, ਫਿਰ ਕ- ਕ- ਕਿੱਥੋਂ ਜਗ ਰਹੀਆਂ ਹੈਗੀਆਂ?
ਕੋਈ ਪਤਾ ਕਿੱਥੇ ਆ?
ਜਿਵੇਂ ਮੇਲਾ ਲੱਗਿਆ ਇੱਥੇ ਸਿਰਗਟਾ ਪੀ ਜਾਂਦੇ ਹੋ?
ਹਾਂਜੀ।
ਮੇਲੇ 'ਚ ਸਿਰਗਟਾ ਪੀ ਜਾਂਦੇ ਹੋ, ਕੀ ਗੱਲ ਹੈ?
ਕੋਈ ਗੱਲ ਨਹੀਂ ਹੈ ਸਰ।
ਕੋਈ ਗੱਲ ਨਹੀਂ?
ਕੋਈ ਗੱਲ ਨਹੀਂ।
ਚੱਲਦਾ ਹੀ ਹੁੰਦਾ।
ਹਾਂਜੀ।
ਜੋ ਪਬਲਿਕ ਪਲੇਸ ਤੇ ਨਹੀਂ ਪੀ ਸਕਦੇ ਆਪਾਂ ਸਿਰਗਟ।
ਸੋਰੀ ਸਰ, ਕੋਈ ਗੱਲ ਨਹੀਂ, ਅੱਜ ਸੇ ਨਹੀਂ ਪੀਆਂਗਾ।
ਨਹੀਂ, ਮੇਲੇ 'ਚ ਹੈਗਾ, ਇੰਨੀ ਪਬਲਿਕ ਹੈਗੀ।
ਹਾਂਜੀ ਹਾਂਜੀ, ਉਹ ਅ- ਅਕੇਲਾ ਅੰਗਿਆ ਪੀਆ ਰਿਹਾ।
ਨਹੀਂ, ਕੱਲਾ ਤਾਂ ਮੇਲੇ 'ਚ ਤਾਂ ਕੱਲਾ ਹੀ ਨਹੀਂਗਾ।
ਹਾਂਜੀ।
ਮੇਲਾ ਤਾਂ ਏਡਾ ਵੱਡਾ ਮੇਲਾ ਹੈਗਾ।
ਕੋਈ ਗੱਲ ਨਹੀਂ ਸਰ।
ਸਿਗਰਟ ਨੋਸ਼ੀ ਵੀ ਹੋ ਰਹੀ ਹੈ, ਸਿਗਰਟਾਂ ਵੀ ਸਿਗਰਟਾਂ ਪੀਤੀਆਂ ਜਾ ਰਹੀਆਂ ਮੇਲੇ ਅੰਦਰ, ਕੀ ਕਹਿਣਾ ਚਾਹੁੰਦੇ?
ਹਾਂਜੀ।
ਸਿਗਰਟਾਂ ਸਿਗਰਟਾਂ ਵੀ ਬੰਦੇ ਪੀ ਜਾਂਦੇ ਨੇ।
ਸਰ, ਹੁਣ ਇਹ, ਬ- ਵਿਦੇਸ਼ੀ ਬੰਦੇ ਨੇ, ਉਹਨਾਂ ਨੂੰ ਕੀ ਕਹਿ ਸਕਦੇ ਆ? ਲੇਬਰ ਵਾਲੇ ਬੰਦੇ, ਲੇਬਰ ਨੂੰ ਕੀ ਸਮਝਾਈਏ ਦੱਸੋ?
ਨਹੀਂ, ਮੇਲੇ 'ਚ ਡਿਊਟੀ ਤਾਂ ਤੁਹਾਡੀ ਹੈਗੀ ਸਮਝਾਉਣ।
ਸਰ, ਲੇਬਰ ਨੂੰ ਲੇਬਰ ਨੂੰ ਕੀ ਸਮਝਾਈਏ?
ਪਬਲਿਕ ਪਲੇਸ ਤੇ ਸਿਗਰਟ ਬੀੜੀ ਪੀਣਾ ਮਨਾ ਹੈਗਾ।
ਹਾਂਜੀ, ਕਿੱਥੇ ਪੀ ਰਿਹਾ ਹੁਣ ਦਿਖਾਓ, ਕੌਣ ਪੀ ਰਿਹਾ?
ਮੇਰੇ ਕੋਲ ਸ਼ਾਟ ਹੈਗੇ।
ਕੋਈ ਗੱਲ ਸਰ, ਉਹ ਲੇਬਰ ਹੈ, ਲੇਬਰ ਲੇਬਰ ਨੂੰ ਕੀ ਕਵਾਂਗੇ ਦੱਸੋ?
ਕੁਝ ਨਹੀਂ ਕਹਿ ਸਕਦੇ।
ਲੇਬਰ ਨੂੰ ਕੀ ਕਵਾਂਗੇ ਜੀ?
ਤਾਂ ਕੋਈ ਵੀ ਇੱਥੇ ਕੁਝ ਵੀ ਕਰ ਸਕਦਾ ਹੈ।
ਨਾ, ਗਰਾਊਂਡ ਦੇ ਵਿੱਚ ਗਰਾਊਂਡ ਦੇ ਵਿੱਚ ਚੱਲਦੇ ਫਿਰਦੇ ਨਹੀਂ ਕੋਈ ਪੀਂਦਾ, ਆਪਦੇ ਝੂਲਿਆਂ ਕੋਲੇ ਪੀਂਦੇ ਨੇ।
ਹਾਂਜੀ ਮੈਮ, ਇੱਕ ਰੋਜ਼ ਗਾਰਡਨ ਕੋਲੇ ਲੰਡਨ ਸਿਟੀ ਮੇਲਾ ਲੱਗਿਆ ਹੋਇਆ, ਉਸ 'ਚ ਪਿਛਲੇ ਦਿਨੀ ਲੜਕੇ ਨੂੰ ਕਰੰਟ ਲੱਗਿਆ ਸੀ, ਪਰ ਕੱਲ ਮੀਡੀਆ ਵੱਲੋਂ ਕਵਰੇਜ ਕੀਤੀ ਗਈ, ਤਾਰਾਂ ਹਜੇ ਵੀ ਬਿਜਲੀ ਦੀਆਂ ਨੰਗੀਆਂ।
ਅ, ਦੇਖੀਏ ਜੀ, ਜਦੋਂ ਵੀ ਅਸੀਂ ਅ, ਕੋਈ ਪਰਮਿਸ਼ਨ ਕਿਸੇ ਨੂੰ ਦਿੰਦੇ ਹੈ ਤਾਂ ਅਸੀਂ ਇਹ ਸੁਨਿਸ਼ਚਿਤ ਕਰਕੇ ਦਿੰਦੇ ਹੈ ਕਿ ਸਾਰੀ ਜਿਹੜੀ ਔਰਗਨਾਈਜੇਸ਼ਨ ਵੱਲੋਂ ਆਪਦੀ ਜਿਹੜੀ ਸੇਫਟੀ ਸਾਈਡ ਤੋਂ ਲੈ ਕੇ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਹੋਣ। ਉਸ ਨੂੰ ਦੇਖ ਕੇ ਫਿਰ ਹੀ ਆਪਾਂ ਜਿਹੜਾ ਹੈਗਾ ਉਹ ਆਪਣਾ ਫਾਈਨਲ ਐਨ ਓ ਸੀ ਦਿੰਦੇ ਆ। ਲੇਕਿਨ ਤੁਸੀਂ ਇਹ ਵੀ ਜਾਣਦੇ ਹੋ ਕਿ ਜਦੋਂ ਬਹੁਤ ਸਾਰਾ ਕੋਈ ਇੰਤਜ਼ਾਮ ਕਿਤੇ ਕੀਤਾ ਹੁੰਦਾ ਹੈ, ਕਿੱਥੇ ਲੈਪਸ ਰਹਿ ਗਿਆ, ਇਹ ਵੀ ਗੱਲ ਜਿਹੜੀ ਹੈ ਲੱਭਣੀ ਵੀ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇਹ ਘਟਨਾ ਰਿਪੋਰਟ ਹੋਈ ਸੀ ਕਿ ਕਰੰਟ ਲੱਗਿਆ ਸੀ, ਤਾਂ ਇਸ ਲੈਪਸ ਨੂੰ ਲੱਭਣ ਵਾਸਤੇ ਸਾਡੇ ਵੱਲੋਂ P W D B and R ਵਿਭਾਗ ਦੀ ਡਿਊਟੀ ਜਿਹੜੀ ਹੈ ਉਹ ਅੱਜ ਹੀ ਲਗਾਈ ਗਈ ਹੈਗੀ ਹੈ ਕਿ ਸਟੱਡੀ ਕਰਨ ਕਿ ਇਹ ਕੋਈ ਨੈਚ ਹਾਦਸਾ ਜਿਹੜਾ ਸੀ।
ਇਹਦੇ ਕੀ ਵਜ੍ਹਾ ਵਜਾਹਤ ਰਹੀ ਹੈ ਹਾਦਸੇ ਦੀ, ਸੋ that ਅਸੀਂ ਜ਼ਿੰਮੇਵਾਰੀ ਫਿਕਸ ਕਰ ਸਕੀਏ। ਐਟ the same time ਅਸੀਂ ਜਿਹੜਾ ਹੈਗਾ ਮੇਲਾ ਪ੍ਰਬੰਧਕਾਂ ਨੂੰ ਇੱਕ ਨੋਟਿਸ ਵੀ ਜਾਰੀ ਕੀਤਾ ਤਾਂ ਜੋ ਉਹ ਆਪਣੇ ਸੇਫਟੀ ਸਾਈਡ ਤੋਂ ਸਾਨੂੰ ਆਪਣਾ ਸਰਟੀਫਿਕੇਟ ਜਿਹੜਾ ਹੈਗਾ ਉਹ ਦੇ ਕੇ ਜਾਣ। ਇਹ ਜ਼ਰੂਰੀ ਹੈ, ਜਿਹੜੀ ਸੇਫਟੀ ਐਂਡ ਸਿਕਿਉਰਿਟੀ ਹੈ ਉਹਨੂੰ ਜਿਹੜਾ ਹੈਗਾ ਪ੍ਰਾਥਮਿਕਤਾ ਦੇਣੀ, ਉਹ ਇੰਪੋਰਟੈਂਟ ਹੈ।
ਇੱਕ
ਅੱਛਾ, ਥੋੜਾ ਪਰੇ ਨੂੰ ਹੋਣਾ।
ਇਹ ਕਿਵੇਂ ਕਮਰਸ਼ੀਅਲ ਨਹੀਂ ਲਾਏ ਗਏ ਤੁਸੀਂ? ਇਹ ਰਸੋਈ ਵਾਲੇ ਗ- ਸਿਲੰਡਰ ਲਾ ਛੱਡੇ ਗਏ। ਮੇਲਾ ਹੈਗਾ ਇੱਥੇ, ਤੁਸੀਂ ਵੱਡੇ ਸਿਲੰਡਰ ਲਾਉਣੇ ਸੀਗੇ ਕਮਰਸ਼ੀਅਲ ਜਿਹੜੇ, ਕਿਉਂ ਨਹੀਂ ਲਾਏ?
ਚਲੋ ਸਰ ਜੀ, ਗਾਂਹ ਲਾ ਲਾਂਗੇ, ਗਲਤੀ ਹੋ ਗਈ, ਗਲਤੀ ਹੋ ਗਈ ਸਰ, ਗਾਂਹ ਤੋਂ ਲਾ ਲਾਂਗੇ।
ਹੈਂ? ਤੇ ਫਿਰ ਦੂਜੇ ਕਿਉਂ ਲਾਏ ਹੈਗੇ?
ਚਲੋ ਸਰ ਜੀ, ਗਾਂਹ ਤੋਂ ਲਾ ਲਾਂਗੇ, ਕੋਈ ਗੱਲ ਸਰ, ਗਾਂਹ ਤੋਂ ਲਾ ਲਾਂਗੇ, ਕੋਈ ਗੱਲ ਨਹੀਂ ਜੀ।
ਇਹ ਤਾਂ ਲਾ ਨਹੀਂ ਸਕਦੇ ਇੱਥੇ ਤੁਸੀਂ। ਲਾਏ ਆ ਨਾ?
ਹਾਂਜੀ।
ਲਾਏ ਨਾ ਰਸੋਈ ਵਾਲੇ?
ਲੱਗੇ ਹੋਏ ਆ ਜੀ, ਪਰ ਇੰਨਾ ਵੀ ਗਾਂਹ ਤੋਂ ਨਹੀਂ ਲਾਉਂਦੇ ਜੀ।
ਸਿਲੰਡਰ ਆ ਜਿਹੜੇ ਉਹ ਕਮਰਸ਼ੀਅਲ ਵਰਤਣੇ ਚਾਹੀਦੇ, ਉੱਥੇ ਉਹ ਘਰੇਲੂ ਸਿਲੰਡਰ ਵਰਤੇ ਜਾਂਦੇ
ਜਿਹੜੇ ਕਿਸ ਚੀਜ਼ ਦੇ ਉੱਤੇ ਘਰੇਲੂ ਸਿਲੰਡਰ ਵਰਤੇ ਜਾ ਰਹੇ ਹੈ?
ਜਿਹੜੇ ਕੋਈ ਫੂਡਸ ਵਗੈਰਾ ਬਣਾਉਂਦੇ ਉੱਥੇ।
ਜਿਹੜੀਆਂ ਕੋਈ ਫੂਡ ਆਈਟਮਸ ਵਗੈਰਾ ਬਣਾਉਂਦੇ ਆ। ਜੀ ਬਿਲਕੁਲ ਠੀਕ ਹੈ ਕਿ ਮੈਂ ਆਪਣੇ ਜਿਹੜੇ ਸਾਡੇ ਫੂਡ ਸਪਲਾਈ ਮਹਿਕਮਾ ਹੈ, ਵਿਭਾਗ ਹੈ, ਉਹਨੂੰ ਅਸੀਂ ਕਹਿੰਦੇ ਹਾਂ ਕਿ ਤੁਸੀਂ ਚੈੱਕ ਕਰਕੇ ਜਿਹੜਾ ਹੈਗਾ ਜੇ ਕੋਈ ਇਸ ਤਰ੍ਹਾਂ ਦੀ ਪ੍ਰੈਕਟਿਸ ਉੱਥੇ ਜੇ ਤੁਹਾਡੇ ਧਿਆਨ 'ਚ ਆਇਆ ਤਾਂ ਮੈਂ ਸਮਝਦੀ ਹਾਂ ਕਿ ਇਹ ਗਲਤ ਹੈ। ਔਰ ਜਿੱਥੇ ਕੋਈ ਕਮਰਸ਼ੀਅਲ ਬਿਜ਼ਨਸ ਹੈ ਜਾਂ ਕੋਈ ਵੈਂਚਰ ਹੈ, ਉੱਥੇ ਜਿਹੜੇ ਹੈਗੇ ਘਰੇਲੂ ਸਿਲੰਡਰਾਂ ਦਾ ਤਾਂ ਕੋਈ ਕੰਮ ਹੈ ਨਹੀਂ ਗਾ, ਤੋ ਇਸ ਕਰਕੇ ਅਸੀਂ ਜ਼ਰੂਰ ਕਾਰਵਾਈ ਕਰਾਂਗੇ।